ਲਗੇਗੀ ਅਸੀਂ ਜਿਹੜੀਆਂ ਵੋਟਾਂ ਕੱਟਾਂਗੇ ਉਹ ਪ੍ਰਸ਼ਾਸਨ ਜਿਹੜਾ ਉਸ ਕੁਆਡੀ ਲਿਸਟ ਹੈਗੀ ਆ ਉਹਨੂੰ ਹੀ ਅਗਲੇ ਪਾਸੇ ਬਾਅਦ ਚ ਅਪਲਾਈ ਕਰੇ ਕਿਉਂਕਿ ਲਾਸਟ ਉੱਤੇ ਜਦੋਂ ਜਾ ਕੇ ਲਿਸਟ ਆਉਂਦੀਆਂ ਉਸ ਟਾਈਮ ਤੇ ਉਹ ਲਿਸਟ ਆ ਜਾਂਦੀ ਹੈ ਜਿਹੜੀਆਂ ਲਿਸਟਾਂ ਅਸੀਂ ਬਣਾ ਕੇ ਦਿੱਤੀਆਂ ਦੀ ਉਹ ਲਿਸਟਾਂ ਹੁੰਦੀਆਂ ਨਹੀਂ ਇਹ ਤੇ ਪ੍ਰਸ਼ਾਸਨ ਦਾ ਕੰਮ ਹੈ ਨਾ ਜੀ ਅਸਲ 'ਚ ਉਹਨਾਂ ਨੇ ਪਹਿਲਾਂ ਤਿਆਰੀ ਕੀਤੀ ਹੁੰਦੀ ਆ ਵੀ ਮਰੇ ਬੰਦੇ ਦੀਆਂ ਪੁਆਣੀਆਂ ਬਾਹਰ ਵਾਲੇ ਇੰਨੇ ਬਣੇ ਲਿਸਟਾਂ ਹੀ ਉਹ ਆਉਂਦੀਆਂ ਹੁਣ ਇੱਕ ਬੰਦਾ ਮੰਨ ਲਓ ਛੇ ਪੂਤਾ ਤੇ ਘੁੰਮ ਰਿਹਾ ਕਿਹੜੀ ਕਿਹੜੀ ਵੋਟ ਰੋਕੇਗਾ ਉਹ ਨਹੀਂ ਰੋਕ ਸਕਦਾ ਵੋਟ ਲੱਗਦਾ ਕਿ ਵਾਸ ਵਾਸ ਬੂਥਾਂ ਦੇ ਵਿੱਚ ਟੀਮ ਬਣਾ ਕੇ ਲਗਾਈ ਹੈਗੀ ਜੀ ਉਹਨਾਂ ਵੱਲੋਂ ਮੈਂ ਕਿਹਾ ਦੇਖੋ ਤੁਸੀਂ ਮੈਂ ਇੱਕ ਬੂਥ ਦਾ ਜੇ ਸਰਵੇ ਕੀਤਾ ਤੇ ਇੰਨੀ ਵੋਟ ਦੇ ਲਾਈਏ ਤੇ ਅਸੀਂ 173 ਦੇ ਕੰਮ ਕਰਨਾ ਹੋਣ ਅੱਗੇ ਜੇ ਮੈਂ ਉਹ ਇਲੈਕਸ਼ਨ ਲੈਣੀ ਤੇ 173 ਦੇ ਆਧਾਰ ਕਾਰਡ ਅੱਜ ਕੱਲ੍ਹ ਔਨਲਾਈਨ ਆਇਆ ਮੋਬਾਈਲ ਤੇ ਸਿਸਟਮ ਵੋਟ ਲਿੰਕ ਮੇਰੇ ਸਾਹਮਣਾਂ ਅੱਜ ਕੱਲ੍ਹ ਦੇ ਅੱਜ ਕੱਲ੍ਹ ਦੇ ਟੈਕਨੋਲੋਜੀ ਇੰਨੀ ਫਾਸਟ ਹੋ ਗਈ ਆ ਤੁਸੀਂ ਸਕੈਨ ਸਕੈਨਰ ਆ ਗਏ ਹੋ ਅੱਜ ਕੱਲ੍ਹ ਹਰ ਚੀਜ਼ ਤੇ ਤੁਹਾਡੇ ਵੋਟ ਸਕੈਨਰ ਹੋਣ ਚਾਹੀਦਾ ਵੋਟ ਸਕੈਨ ਕਰੋ ਪਤਾ ਲੱਗ ਜਾਏ ਵੀ ਬੰਦਾ ਸਹੀ ਆ ਦੇ ਆਧਾਰ બસ ਇਹ ਚੀਜ਼ਾਂ ਲੈ ਕੇ ਨਹੀਂ ਆਣਾ ਚਾਹੁੰਦੇ ਇਹ ਲੋਕ ਤੁਸੀਂ ਇੱਕ ਸਕੈਨਰ ਤੇ ਇੰਸਟਾਗ੍ਰਾਮ ਦਾ ਆ ਜਾਂਦਾ ਫੇਸਬੁੱਕ ਦਾ ਆ ਜਾਂਦਾ ਤੁਹਾਡੇ ਪੈਸੇ ਇੱਧਰ ਉਕਰੋੜਾ ਰੁਪਏ ਇੱਧਰ ਉਧਰ ਤੇ ਉਹ ਨਹੀਂ ਸਕੈਨਰ ਤੇ ਆ ਸਕਦੀ ਸਭ ਕੁਝ ਆ ਸਕਦਾ ਪਰ ਇਹਨਾਂ ਚੋਰਾਂ ਦਾ ਰਾਜ ਚੱਲਦਾ ਪਿਆ ਇਸ ਵੇਲੇ ਪਰ ਇਸ ਵੇਲੇ ਜੋ ਰਾਹੁਲ ਗਾਂਧੀ ਜੀ ਨੇ ਮਹਿੰਮ ਚਲਾਈਏ ਅਸੀਂ ਮੈਡਮ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਚੱਲਦੇ ਪਏ ਆ ਤੇ ਹੋ ਸਕਦਾ ਹੈ ਪਰਮਾਤਮਾ ਭਲੀ ਕਰੇਗਾ ਤੇ ਅਗਲੀ ਕਾਂਗਰਸ ਪਾਰਟੀ ਹੀ ਜਿੱਤ ਹੋਏਗੀ ਤੇ ਦੇਖੋ ਬਹੁਵਸੀ ਆਮ ਕਾਂਗਰਸ ਪਾਰਟੀ ਦਾ ਬਣੇਗਾ ਜੀ ਹਾਂਜੀ ਭਾਜੀ ਬਾਈ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਨਾਲ ਇਹ ਆਏ ਨੇ ਨਾ ਲੋਕ 10 ਵਾ ਤਾਂ ਕੀਤੀ ਆ ਰਹੀ ਹੈ ਇਹ ਜਿਹੜੇ ਰਾਹੁਲ ਗਾਂਧੀ ਜੀ ਨੇ ਮਹਿਮ ਚਲਾਈ ਹੈ ਮਤਲਬ ਇਸਾ ਵੋਟ ਚੋਰ ਗੱਦੀ ਛੋੜ ਉਹਦੇ ਤਹਿਤੀ ਮੈਡਮ ਦਾ ਮੈਨੂੰ ਪਰਸੋ ਫੋਨ ਆਇਆ ਸੀ ਕਿ ਤੁਸੀਂ ਜਿਹੜੇ ਆਪਾਂ ਪਿਛਲੇ 4 5 6 ਮਹੀਨੇ ਤੋਂ ਬਹੁਤ ਜਿਆਦਾ ਸਰਕਾਰ ਦੇ ਚੱਕਰ ਘਟਦੇ ਪਏ ਹੈ ਐਸਟੀਐਮ ਸਾਹਿਬ ਦੇ ਡੀਸੀ ਸਾਹਿਬ ਦੇ ਤਾਂ ਕਿ ਜਿਹੜੀ ਇਲੈਕਸ਼ਨ ਹੋਈ ਸੀ ਉਦੋਂ 1 ਵੀਕ ਅਸੀਂ ਸਾਰਾ ਸਮਾਂ ਨੇ ਮੈਂ ਅਹੀਂ ਸਾਰਾ ਇੱਕ ਬੂਥ ਦਾ 2 ਨੰਬਰ ਦਾ ਸਰਵੇ ਕਰਕੇ ਕਿ ਜਿਹੜੀਆਂ ਜਿਹਦੇ ਵਿੱਚ 80 ਵੋਟਾਂ ਮਰੇ ਬੰਦਿਆਂ ਦੀਆਂ ਤੇ 131 ਵੋਟਾਂ ਜਿਹੜੇ ਬੱਚੇ ਬਰੋਡ ਗਏ ਹੋਏ ਆ ਜਿਨ੍ਹਾਂ ਦੀ ਫੈਮਲੀਆਂ ਨੇ ਐਫੀਡੇਵਿਟ ਦਿੱਤੇ ਹੈ ਕਿ ਬੱਚੇ ਸਾਡੇ ਪਿਛਲੇ 10-10 ਸਾਲ ਤੋਂ 15-15 ਸਾਲ ਤੋਂ ਨਹੀਂ ਆਏ ਉਹਨਾਂ ਦੀਆਂ ਵੋਟਾਂ ਵੀ ਪੋਲ ਹੋਈਆਂ ਜਦੋਂ ਪ੍ਰੈਜ਼ਾਈਡਿੰਗ ਅਫਸਰ ਕੋ ਅਸੀਂ ਲਿਸਟ ਲਈ ਉੱਥੇ ਦੇਖਿਆ ਅਸੀਂ ਆਪਸੇ ਮੈਚ ਕੀਤਾ ਤਾਂ ਅਸੀਂ ਦੇਖਿਆ ਕਿ ਇਹਦੇ ਤੇ ਤਿੰਨ ਇੱਕ ਬੂਥ ਤੇ 250 ਪਲੱਸ ਮਤਲਬ ਕਿ ਵੋਟ ਫੇਕ ਪੋਲਸ ਹੋਈਆਂ ਆ ਤੇ ਮੈਨੂੰ ਇਹਨਾਂ ਨੇ ਪਹਿਲਾਂ 70 ਵੋਟਾਂ ਦੇਤੇ ਇਲੈਕਸ਼ਨ ਵਾਲੇ ਦਿਨ ਜਿਤਾਤਾ ਸਾਰੇ ਢੋਲ ਵੱਜ ਗਏ ਸਾਰੇ ਸੇਰੇ ਪੈ ਗਏ ਤੇ ਜਦੋਂ ਅਸੀਂ ਸਰਟੀਫਿਕੇਟ ਲੈਣ ਗਏ ਤੇ ਮੈਨੂੰ ਕਹਿੰਦੇ ਤੁਸੀਂ ਦੋ ਵੋਟਾਂ ਨਾਲ ਹਾਰ ਗਏ ਤੇ ਉਸ ਟਾਈਮ ਇੰਨਾ ਕੁ ਜ਼ਿਆਦਾ ਪ੍ਰਸ਼ਾਸਨ ਨੇ ਧੱਕਾ ਕੀਤਾ ਸਾਨੂੰ ਕਿ ਅਸਚੰਤਾ ਤੱਕ ਮਿਲਣ ਤੱਕ ਨਹੀਂ ਦਿੱਤਾ ਗਿਆ ਮੈਂ ਫਿਰ ਮੈਮ ਨਾਲ ਗੱਲ ਕੀਤੀ ਮੈਮ ਕਹਿੰਦੇ ਤੁਸੀਂ ਇਹ ਸਾਰਾ ਪੈਸੇ ਸਿੱਧੂ ਸਾਹਿਬ ਨੇ ਡੀਸੀ ਨੂੰ ਫੋਨ ਕਰਕੇ ਹਾਲਾਂਕਿ ਸਾਡੀ ਕੰਪਲੇਂਟ ਤੱਕ ਨਹੀਂ ਲੈ ਰਹੇ ਸੀ ਉਸ ਤੋਂ ਬਾਅਦ ਅਸੀਂ ਆਪਣੀ ਕੰਪਲੇਂਟ ਫਾਈਲ ਹੋਈ ਜੋ ਸਿੱਧੂ ਸਾਹਿਬ ਨੇ ਬਹੁਤ ਸਖਤ ਐਕਸ਼ਨ ਲਿਆ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਐਕਸ਼ਨ ਲਿਆ ਫਿਰ ਪ੍ਰਧਾਨ ਸਾਹਿਬ ਰਾਜਾ ਵੜਿੰਗ ਦੀ ਅੰਮ੍ਰਿਤਸਰ ਆਏ ਸਪੈਸ਼ਲ ਐਸੇ ਵਾਸਤੇ ਫਿਰ ਜਾ ਕੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ ਅੱਜ ਕੰਪਲੇਂਟ ਲੈਣ ਨੂੰ 9 ਮਹੀਨੇ ਹੋ ਚੱਲੇ ਆ 9 ਮਹੀਨੇ ਦੇ ਵਿੱਚ ਘੱਟ ਤੋਂ ਘੱਟ ਅਸੀਂ 40 ਵਾਰ ਚੱਕਰ ਲਾ ਚੁੱਕੇ ਆ ਡੀਸੀ ਸਾਹਿਬ ਕੋਈ ਕਾਰਜ ਪਹਿਲੇ ਕਹਿੰਦੇ ਸਾਡਾ ਰਿਕਾਰਡ ਨਹੀਂ ਆਣਾ ਬਹੁਤ ਜ਼ੋਰ ਲਾਗੇ ਸਾਡੀ ਕਾਂਗਰਸ ਪਾਰਟੀ ਨੇ ਮੈਮ ਨੇ ਮੇਰੀ ਬਹੁਤ ਮਦਦ ਕੀਤੀ ਉਹਦੇ ਵਿੱਚ ਅਸੀਂ ਆਪਣਾ ਪੂਰਾ ਰਿਕਾਰਡ ਲਿਆ ਕੇ ਅਸੀਂ ਐਸਟੀਐਮ ਸਾਹਿਬ ਨੂੰ ਦੇ ਦਿੱਤਾ ਹੁਣ ਐਸਡੀਐਮ ਸਾਹਿਬ ਸਿਰਫ ਇਸੇ ਗੱਲ ਕਰਕੇ ਡਰੀ ਜਾਂਦੇ ਵੀ ਅਗਰ ਉਹ ਰਿਕਾਰਡ ਖੁੱਲ ਗਿਆ ਉਹਦੇ ਵਿੱਚ ਇਹਨੂੰ ਜੇਤੂ ਕੋਸ਼ਿਸ਼ ਕਰਨਾ ਪੈਣਾ ਤਾਂ ਕਾਂਗਰਸ ਦਾ ਇੱਕ ਵੋਟ ਨੰਬਰਸ ਵੱਧ ਜਾਣਾ ਜਿਹੜਾ ਕਿ ਅੱਗੇ ਵੀ ਤੁਸੀਂ ਦੇਖ ਰਹੇ ਹੋ ਜਿਹੜਾ ਮੇਰ ਆ ਉਹ 24 ਸੀਟਾਂ ਉਹਨਾਂ ਕੋ ਸਾਡੇ ਕੋ 42 ਇੰਨਾ ਤੱਕਾ ਜਿਹੜਾ ਕਿ ਮਤਲਬ ਕਿ ਇਹ ਪਾਰਟੀ ਆਈ ਸੀ ਵੀ ਬਿਲਕੁਲ ਅਸੀਂ ਮਤਲਬ ਕਿ ਵੀਆਈਪੀ ਕਲਚਰ ਨਹੀਂ ਲੈਣਾ ਪ੍ਰਸ਼ਾਸਨ ਨੂੰ ਵਰਤਣਾ ਨਹੀਂ ਆ ਹਰ ਚੀਜ਼ ਇਹਨਾਂ ਨੇ ਆਪਣੀ ਕਹਾਣੀ ਦੇ ਕਥਨੀ 'ਚ ਫਰਕ ਸੀ ਹੁਣ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁੱਕਰ ਗਏ ਜੀ ਮੈਂ ਕਹਾਂ ਜੀ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁੱਕਰ ਗਏ ਤੇ ਤੁਸੀਂ ਇਹ ਦੇਖੋ ਵੀ ਹਰ ਗੱਲ ਦੇ ਉੱਤੇ ਜਿਹੜੀ ਗੱਲ ਇਹਨਾਂ ਨੇ ਕਹੀ ਸੀ ਕੱਲ ਮੈਂ ਕਾਫਲਾ ਦੇਖਦਾ ਪਿਆ ਸੀ ਭਗਵੰਤ ਮਾਨ ਜੀ ਦਾ 151 ਗੱਡੀਆਂ ਉਹਨਾਂ ਦੇ ਨਾਲ ਸੀ 151 ਮੈਂ ਗਿਣੀਆਂ ਸਾਡੇ ਸੀਐਮ ਸਾਹਿਬ ਦੇ ਨਾਲ 70 ਹੁੰਦੀਆਂ ਸੀ ਇਹ ਕਹਿੰਦੇ ਵੀਆਈਪੀ ਕਲਚਰ ਨਹੀਂ ਲੈਣਾ ਪਰ ਇਹ ਦੇਖੋ ਲੋਕ ਸਾਫ ਸਮਝਦਾਰ ਆ ਰਿਹਾ ਅਸੀਂ ਹੁਣ ਰੋਜ਼ ਦੇ ਰੋਜ਼ ਬਿਨ ਨਗਾ ਮੈਂ ਮੈਂ ਸਾਡੀ ਪੂਰੀ ਟੀਮ ਅਸੀਂ ਗਲੀਓ ਗਲਿਏ ਫਿਰਨਾ ਹੈ ਕਿਉਂਕਿ ਜਿਹੜੀ ਇਹ ਵੋਟ ਦਾ ਅਧਿਕਾਰ ਹੈ ਇਹ ਅਧਿਕਾਰ ਦਾ ਸਾਰੇ ਦਾ ਕਹਾਣ ਹੈ ਤੁਸੀਂ ਦੇਖੋ ਇੱਕ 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 ਕਬੂਤੇ 3300 ਵੋਟ ਪੈ ਕੇ ਮਤਲਬ ਕਿ ਜਿਹੜਾ ਸੱਚਾ ਸੋਚਾ ਬੰਦਾ ਉਹ ਕਿੱਥੋਂ ਜਿੱਤ ਸਕਦਾ ਦੱਸੋ ਇਸ ਪਰਿਵਾਰ ਮੈਡਮ ਸਿੱਧਾ ਹੋਣਾਂ ਦੇ ਇਲੈਕਸ਼ਨ ਆਣ ਆਲੀ ਹੈ ਹਣ ਮੰਨ ਲਓ ਕੱਲ ਨੂੰ ਇਹ ਕਹਿੰਦੇ ਬੂਤੇ ਇੰਨੇ ਵੋਟਾਂ ਜਾਲੀ ਪੈਣਗੇ ਤੇ ਲੋਕ ਕਿਸ ਤਰ੍ਹਾਂ ਲੋਕਾਂ ਦੀ ਮਨਪਸੰਦ ਲੀਡਰ ਕਿੱਦਾਂ ਅੱਗੇ ਆਣਗੇ ਅੱਗੇ ਤੇ ਫਿਰ ਉਹੀ ਚੋਰ ਆਣਗੇ ਨਾ ਜਿਨ੍ਹਾਂ ਨੇ ਚੋਰੀ ਕਰਕੇ ਵੋਟਾਂ ਲਈਆਂ ਉਹੀ ਅੱਗੇ ਆਣਗੇ ਫਿਰ ਤੇ ਲੋਕਤੰਤਰ ਦਾ ਤਾਂ ਕੋਈ ਮਤਲਬ ਨਹੀਂ ਰਿਹਾ ਫਿਰ ਤੇ ਸਿੱਧਾ ਹੀ ਇਹਨਾਂ ਨੂੰ ਡਿਕਲੇਅਰ ਕਰ ਦੋ ਸਿੱਧਾ ਜੋਰ ਹੈਗਾ ਉਹਨੂੰ ਡਿਕਲੇਅਰ ਕਰ ਦੋ ਇਸ ਲਈ ਇਹ ਜਿਹੜਾ ਸਾਡਾ ਰਾਹੁਲ ਗਾਂਧੀ ਜੀ ਨੇ ਜੋ ਸਾਡੀ ਡਿਊਟੀਆਂ ਲਗਾਈਆਂ ਇਸ ਹੀ ਇਹ ਬੇਸ ਬਣਾ ਕੇ ਮੈਮ ਨੇ ਐਨਓ ਭੇਜ ਰਿਆ ਹੋ ਸਕਦਾ ਕਿ ਰਾਹੁਲ ਗਾਂਧੀ ਇਹ ਸੈਸ਼ਨ ਚ ਬੋਲਣ ਹੈ ਇਸ ਚੀਜ਼ ਨੂੰ ਇੱਕ ਬੂਥ ਆ ਕਿ ਤਿੰਨ ਤਿੰਨ ਸੌ ਵੋਟ ਤੁਸੀਂ ਮਰੇ ਬੰਦਿਆਂ ਦੀ ਬਾਹਰ ਹੋ ਤੇ ਕਿਸ ਤਰ੍ਹਾਂ ਤੁਸੀਂ ਸਰਵਾਈਵ ਕਰ ਸਕਦੇ ਦੀ ਜਿੱਤ ਕਿਤਰਾ ਸਕਦੇ ਹੋ ਫਿਰ ਲੋਕਾਂ ਦੀ ਚੁਆਇਸ ਤਾਂ ਕੋਈ ਮਤਲਬ ਹੀ ਕੋਈ ਨਹੀਂਗਾ ਤੁਸੀਂ ਸਿੱਧਾ ਸਿੱਧਾ ਹੀ ਘੋਸ਼ਿਤ ਕਰ ਦਿਓ ਵੀ ਜਿਹਦਾ ਜੋਰ ਹੈ ਡੰਡਾ ਹੈਗਾ ਉਹਦਾ ਹੀ ਰਾਜ ਹੈਗਾ ਸਿਰ ਹਾਂ ਮੋਬਿਨਿਟ ਕਰ ਦਿਓ ਹਾਂ ਮੇਰਾ ਨਾਮ ਗੁਰਪ੍ਰੀਤ ਹੋਇਆ ਤੁਹਾਡੇ ਨਾਲ ਮੇਰਾ ਨਾਮ ਗੁਰਪ੍ਰੀਤ ਕੌਰ ਹੈ ਮੈਂ ਇੱਥੇ ਅਜੀਤਨਗਰ ਦੀ ਵਸਨੀਕ ਆ ਤੇ ਮੇਰੀ ਜਿਹੜੀ ਵੋਟ ਹੈ ਸਾਡੀ ਫੈਮਿਲੀ ਦੀ ਵੋਟ ਸਿੰਧਰ ਸਿੰਘ ਸ਼ੈਲੀ ਨੂੰ ਪਈ ਸੀ ਪਰ ਮੇਰੇ ਸਸੂ ਜੀ ਦੀ ਡੈਥ ਹੋ ਗਈ ਹੈ 2 ਸਾਲ ਪਹਿਲਾਂ ਐਕਸਪਾਇਰ ਹੋ ਗਏ ਸੀ ਪਰ ਉਹਨਾਂ ਦੀ ਵੋਟ ਵੀ ਆ ਭੁਗਤੀ ਹੋਈ ਹੈ ਉਹ ਦੀ ਅਸੀਂ ਮੰਗ ਕਰਦੇ ਹਾਂ ਕਿ ਉਹ ਜਾਲੀ ਵੋਟ ਕਿਉਂ ਭੁਗਤੀ ਹੈ ਜਦ ਕਿ ਸਰ ਕੋ ਸਰਟੀਫਿਕੇਟ ਵੀ ਹੈਗਾ ਤੇ ਫਿਰ ਉਹਨਾਂ ਦੀ ਜਾਲੀ ਵੋਟ ਕਿਸ ਤਰ੍ਹਾਂ ਪਈ ਕਿਸ ਤਰ੍ਹਾਂ ਪਤਾ ਕਿੱਥਾ ਲੱਗਿਆ ਸਾਨੂੰ ਵੈਰੀਫਿਕੇਸ਼ਨ ਕੀਤੀ ਜਦੋਂ ਤੇ ਉਦੋਂ ਪਤਾ ਲੱਗਿਆ ਕਿ ਵੋਟ ਪਈ ਹੋਈ ਹੈ ਉਹਨਾਂ ਦੀ ਇਹਨ ਮੰਗ ਵੀ ਕਰ। ਹੁਣ ਮੰਗ ਕਰਦੇ ਆ ਕਿ ਕਾਰਵਾਈ ਅਸੀਂ ਕਰਦੇ ਆ ਕਿ ਮਤਲਬ ਜਿਹੜੀ ਮੰਗ ਕਰਦੇ ਵੀ ਜਿਹੜਾ ਸਹੀ ਆ ਉਹ ਵੀ ਕੀ ਵੀ ਆਨੋ ਕਾਰਵਾਈ ਕਰਨ ਤੇ ਉਹ ਵੈਰੀਫਿਕੇਸ਼ਨ ਕਰਨ ਤੇ ਉਹਦਾ ਨਾ ਕੀਤਾ ਵੀ ਸਾਨੂੰ ਜੋ ਇਨਸਾਫ ਦੇਣ। ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਸਾਰਿਆਂ ਲਈ ਜਿਹੜਾ ਇੱਕ ਜੀ ਜੀ ਮੈਂ ਤੁਸੀਂ ਕੰਟੀਨਿਊ ਰੱਖੋ ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਕਿ ਸਾਰਿਆਂ ਲਈ ਸਾਰੇ ਹਿੰਦੁਸਤਾਨ ਦੇ ਲਈ ਮੋਸਟ ਇੰਪੋਰਟੈਂਟ ਮੁੱਦਾ ਹੈ ਉਹ ਮੁੱਦਾ ਹੈ ਕਿ ਉਹੀ ਬੰਦਾ ਇਲੈਕਟ ਹੋਵੇ ਇੱਕ ਇਲੈਕਟੋਰਲ ਸਿਸਟਮ ਹੈ ਇੱਕ ਡੈਮੋਕ੍ਰੈਟਿਕ ਸਿਸਟਮ ਹੈ ਇੱਥੇ ਕੋਈ ਟੱਕਰ ਨਹੀਂ ਚੱਲਦਾ ਬੰਦੇ ਆਪਣੀ ਮਰਜ਼ੀ ਨਾਲ ਵੋਟ ਪਾਵੇ ਬਟ ਇੱਕ ਵੋਟ ਪਾਵੇ ਇਹ ਨਹੀਂ ਹੈ ਵੀ ਇੱਕ ਵੋਟ ਨਾਰਮਲ ਪਾਵੇ ਤੇ ਤਿੰਨ ਛੁੱਟੀਆਂ ਪੈਣ ਉਹ ਇਹ ਸਿਸਟਮ ਨੂੰ ਵੋਟ ਚੋਰ ਗੱਦੀ ਛੋੜਦੇ ਸਿਸਟਮ ਨੂੰ ਚਲਾਉਂਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ ਸਾਨੂੰ ਹਜੇ 15 ਤਰੀਕ ਤੱਕ ਮਿਲਿਆ ਤਾਂ ਅਸੀਂ 15000 ਫਾਰਮ ਹੀ ਭਰ ਕੇ ਦਵਾਂਗੇ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ ਐਂਡ ਅਸੀਂ ਇਹ ਬੇਸ ਲਾਈਨ ਤੁਹਾਨੂੰ ਵਿਦ ਪ੍ਰੂਫ ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ ਇੱਥੇ ਕੀ ਹੋਇਆ ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ 6 ਬੂਥ ਸੀ ਉਹਦੇ ਇੱਕ ਬੂਥ ਤੇ 300 ਤੋਂ ਉੱਤੇ ਝੂਠੀਆਂ ਵੋਟਾਂ ਪਈਆਂ ਇੱਕ ਬੂਥ ਤੇ ਅੱਗੇ ਇਸੇ ਤੋਂ ਐਮ.ਐਲ.ਏ ਬੰਨਾ ਹੈ ਇਸੇ ਤੋਂ ਐਮ.ਪੀ ਬੰਨਾ ਹੈ ਮਰੇ ਹੋਏ ਬੰਦੇ ਅਸੀਂ 80 ਕੱਢ ਕੇ ਗਿਨਾਤੇ ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ ਸਾਡੇ ਨਾਲ ਚੱਲੋ ਘਰ-ਘਰ ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਐ ਤੇ 130 ਬੰਦੇ ਆ ਇੱਕ ਬੂਥ ਚ ਜਿਹੜੇ ਬਾਹਰ ਗਏ ਹੋਏ ਹਨ ਨਾ ਰਾਇਸ ਜਿਹੜੇ 15 ਸਾਲ ਹੋ ਗਏ ਵਾਪਸ ਹੀ ਨਹੀਂ ਆਏ। ਯਾ ਇਲੈਕਸ਼ਨਸ ਵੇਲੇ ਸਿਗੇ ਹੀ ਨਹੀਂ। ਉਹਨਾਂ ਦੀਆਂ ਵੋਟਾਂ ਪੈ ਗਈਆਂ। ਸੋ ਇਹ ਜੀ ਝੁੱਠੀ-ਵੁੱਠੀ ਪੈਣੀ ਹੈ ਇੱਕ ਬੂਥ ਤੇ 300 ਤੋਂ ਉੱਤੇ ਝੁੱਠੀ ਵੋਟ ਪੈਣੀ ਹੈ ਤੇ ਮੇਰੇ ਸਾਡੇ ਕੋਲ ਤਾਂ ਫਿਰ 173 ਬੂਥਸ ਹਨ। ਕਿੰਨੀਆਂ ਝੁੱਠੀ ਵੋਟਾਂ ਪਈਆਂ ਜੀ ਇਹਦੇ ਵਿੱਚ? ਮੈਂ ਤੁਹਾਨੂੰ ਇੱਕ ਬੂਥ ਚ 300 ਤੋਂ ਉੱਤੇ ਝੁੱਠੀਆਂ ਵੋਟਾਂ ਗਿਣਾਤੀਆਂ। ਹੁਣ ਤੁਸੀਂ ਆਪ ਦੱਸੋ ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ। ਉਦੋਂ ਸਾਨੂੰ ਪਤਾ ਹੈ ਅਸੀਂ ਦੋਰ ਤੋਂ ਦੋਰ ਕੀਤਾ ਸਾਰੇ ਅਸੀਂ ਕੱਢ ਕੇ ਲਿਆਇਆ ਇੱਕ ਬੂਥ ਤੋਂ ਸਿਰਫ ਉਹਨੂੰ ਹਰਾਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ ਮਾਡਮ ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ ਫਿਰ ਵੀ ਮੇਰੇ ਬੰਦੇ ਦੀ ਵੋਟ ਕੱਟੇ ਕਿਉਂ ਹੋ ਜਾਂਦੀ ਇਹ ਇਹੀ ਤਾਂ ਸਿਸਟਮ ਹੈ ਹੁਣ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲੇ ਵੀ ਨਹੀਂ ਜਾਏਗਾ ਜੋ ਸੁਣਨ ਨੂੰ ਤਿਆਰ ਹੀ ਨਹੀਂ ਐਸ ਡੀ ਐਮ ਜੇ ਤੁਹਾਨੂੰ ਸੀਐਮ ਦਾ ਇਨਾ ਖੋਫੀ ਹੈ ਕਿ ਤੁਸੀਂ ਆਪਣਾ ਦਿਮਾਗ ਹੀ ਨਹੀਂ ਲਾਣਾ ਆਪਣੇ ਕੰਮ ਦੇ ਵਿੱਚ ਹੈਨਾ ਮੈਂ ਹੁਣ ਅਮਰitsar ਹੀ ਕੰਮ ਕਰਨਾ ਸੀਗਾ ਇਹ ਤੁਹਾਨੂੰ ਲੜਨਾ ਪੈਂਦਾ ਹੈ ਸੀਐਮ ਲੈਵਲ ਤੱਕ ਵੀ ਲੜਨਾ ਪੈਂਦਾ ਹੈ ਮੰਤਰੀਆਂ ਨਾਲ ਵੀ ਲੜਨਾ ਪੈਂਦਾ ਹੈ ਵੀ ਸਾਨੂੰ ਪੈਸਾ ਦੋ ਅਨਾਉਂਸ ਕਰੋ ਲੋਕਾਂ ਨੂੰ ਕਿੰਨਾ ਪੈਸਾ ਦਿੱਤਾ ਹੈ ਵੀ ਤੁਸੀਂ ਕਹਿੰਦੇ ਨੂੰ ਐਮਐਲਏ ਨੇ ਕੰਮ ਨਹੀਂ ਕੀਤਾ ਤੁਸੀਂ ਇਹ ਦੱਸੋ ਕਿੰਨਾ ਪੈਸਾ ਦਿੱਤਾ ਹੈ ਪਰ ਫਿਰ ਉਹ ਚੀਜ਼ਾਂ ਬੇ ਮਾਇਨਰ ਹੈ ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤਾਂ ਝੂਠੀ ਵਿੱਚ ਸੂਤ ਹੁੰਦੀ ਹੈ ਨਵੀਆਂ ਲਿਸਟਾਂ ਤਿਆਰ ਹੁੰਦੀਆਂ ਨੇ ਇਸ ਪ੍ਰਸ਼ਾਸਨ ਵੱਲੋਂ ਫਾਇਦਾ ਜਾਂ ਫਿਰ ਉਹ ਕੀ ਚੀਜ਼ ਹੈ ਉਹ ਝੂਠੇ ਉੱਥੇ ਐਡ ਹੁੰਦੀਆਂ ਨੇ ਕਿਉਂਕਿ ਪਹਿਲਾਂ ਜਿਹੜੀਆਂ ਅਸੀਂ ਬਣਾਈਆਂ ਜਾਂ ਜਿੱਥੇ ਜਿੱਥੇ ਅਸੀਂ ਬੀਐਲਓ ਦੇ ਨਾਲ ਗਏ ਹਾਂ ਉਦੋਂ ਕਰਾਸ ਲੱਗਿਆ ਇਦਾ ਮਤਲਬ ਐਂਡ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਲਿਸਟ ਤਿਆਰ ਕਰਕੇ ਰੱਖੀ ਹੋਈ ਸੀ ਜਿਹੜੀ ਸ਼ਾਮ ਦੇ 5 ਵਜੇ ਉਹਨਾਂ ਨੇ ਸਾਨੂੰ ਦਿੱਤੀ ਉਹਦੇ ਵਿੱਚ ਸਾਡੇ ਕੋਲ ਕਿੰਨਾ ਟਾਈਮ ਹੈ ਵੀ ਅਸੀਂ ਆਇਡੈਂਟੀਫਾਈ ਕਰੀਏ ਕਿ ਉਹਦੇ ਵਿੱਚ ਕਿੰਨੇ ਨਾਮ ਐ ਕੀ ਐ ਫਿਰ ਪ੍ਰੈਜ਼ਾਈਡਿੰਗ ਆਫੀਸਰ ਨੇ ਅੰਦਰ ਮਾਰਕ ਕੀਤੀਆਂ ਵੀ ਆਹ ਬੰਦੇ ਤਾਂ ਹੈ ਹੀ ਨਹੀਂ ਆ ਜੜੇ ਆਪ ਆ ਗਏ ਬੰਦਾ ਹੋਰ ਸੀ ਆਧਾਰ ਕਾਰਡ ਕਿਸੇ ਹੋਰ ਦਾ ਸੀ ਉਹ ਪੀਲੇ ਨਾਲ ਮਾਰਕ ਕਰਕੇ ਤੁਹਾਨੂੰ ਦਿੱਤੀਆਂ ਹੋਈਆਂ ਵੀ ਆ ਅਸੀਂ ਤਾਂ ਆ ਇੱਕ ਐਕਸਰਸਾਈਜ਼ ਐ ਇੱਕ ਬਹੁਤ ਧੀ ਐਕਸਰਸਾਈਜ਼ ਐ ਸਾਰੇ ਹਿੰਦੁਸਤਾਨ ਦੀ ਲਾ ਲੋ ਇਹ ਟਾਡੀ ਹੁਣ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਸਾਰੇ ਇਹ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਮੇਰੀ ਅਸੀਂ ਕਿਉਂਕਿ ਇਹ ਐਫੀਡੇਵਿਟ ਹੈ ਉਹ ਲੋਕਾਂ ਦੇ ਉਹ ਡੈਥ ਸਰਟੀਫਿਕੇਟ ਹੈ ਉਹ ਬੰਦੇ ਹੁੰਦੇ ਜਿਹੜੇ ਮਰ ਗਏ ਇਸ ਕੰਧਾਈ ਹੈ ਫੈਮਿਲੀ ਇਸ ਨਾਲ ਖੜੀ ਹੈ ਤਾਂ ਜਿਹੜੇ ਐਨ ਆਰ ਆਈਸ ਬਾਹਰ ਹੈ ਉਹਨਾਂ ਦੇ ਐਫੀਡੇਵਿਟਸ ਨਾਲ ਲੱਗੇ ਹੋਏ ਹੈ ਪ੍ਰੈਜ਼ਾਈਡਿੰਗ ਆਫੀਸਰ ਦਾ ਇਹ ਐਫੀਡੇਵਿਟ ਲੱਗਿਆ ਹੋਇਆ ਮੇਰੇ ਤੇ ਤੱਕਾ ਕੀਤਾ ਜਾ ਰਿਹਾ ਹੈ ਵੀ ਮੈਨੂੰ ਕਿਹਾ ਜਾ ਰਿਹਾ ਹੈ ਵੀ ਇਹਨੂੰ ਡਿਕਲੇਅਰ ਨਾ ਕਰੋ ਫਿਰ ਇਹ ਐਂਜੁਤਾ ਇਹ ਸਾਨੂੰ ਕਦੇ ਬੰਦ ਨਹੀਂ ਦੇਣਗੇ ਮੈਨੂੰ ਲੋਕਤੰਤਰ ਕਿੱਥੇ ਰਹਿ ਗਿਆ ਹੈ ਖੈਨੀ ਫਤਮ ਹੋ ਗਿਆ ਇਹਦੀ ਤਾਂ ਲੜਾਈ ਲੜ ਰਹਾ ਰਾਹੁਲ ਗਾਂਧੀ ਇਹ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਰਹੇ ਆ ਵੀ ਭਾਈ ਕੀ ਜਾਂਦਾ ਹੈ ਬੰਦਿਆਂ ਦੀ ਡਿਊਟੀ ਲਾ ਦੋ ਅਸੀਂ ਆਪਣੇ ਸਾਈਨ ਕਰਕੇ ਆਹ ਕਾਰਡ ਨੰਬਰ ਲਾ ਕੇ ਵੋਟ ਪਾਵਾਂਗੇ ਸਾਡੇ ਗੱਲੇ ਚੋਂ ਕੱਢ ਲਓ ਇਲੈਕਸ਼ਨ ਕਮਿਸ਼ਨ ਨੇ ਰਾਹੁਲ ਗਾਂਧੀ ਕੋ ਐਫੀਡੇਵਿਟ ਮੰਗਿਆ ਸੀ ਫਿਰ ਵੀ ਐਫੀਡੇਵਿਟ ਤੋਂ ਬਾਅਦ ਦੇਖਣਾ ਕੀ ਕਰਨਾ ਉਹ ਐਫੀਡੇਵਿਟ ਦੇਦੇ ਨਾਲ ਹੀ ਲੈ ਕੇ ਜਾਣਗੇ ਨਾ ਦੇਖੋ ਐਫੀਡੇਵਿਟ ਦੇ ਵਿੱਚ ਇੱਕ ਸਰਟਨ ਅਮਾਉਂਟ ਆਫ ਸਿਗਨੇਚਰਸ ਹੀ ਦੇ ਹੁੰਦੇ ਆ ਉਹਦੇ ਤਹਿਤ ਹੀ ਅਸੀਂ ਮਹੀਮ ਚਲਾਈ ਹੈ ਕੱਲ੍ਹ ਘੱਟੋ ਘੱਟ 100 ਬੰਦਿਆਂ ਦੀ ਮੈਂ ਡਿਊਟੀ ਲਾਈ ਹੈ ਅਸੀਂ ਪੂਰੀ ਬਾਈਂਡ ਕਰਾ ਕੇ 15 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਉਹਨਾਂ ਨੂੰ ਪਹੁੰਚਾਵਾਂਗੇ ਤਾਂ ਕਿ ਸਾਰੇ ਹਿੰਦੁਸਤਾਨ 'ਚ ਉਹਨਾਂ ਕੋਲ ਉਹਨੇ ਸਿਗਨੇਚਰਸ ਔਨ ਜਾਣ ਜੀ ਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਅੱਖਾਂ ਖੁੱਲਣ ਕਿ ਉਹ ਦੇਖਣ ਕਿ ਸਾਡੇ ਹਿੰਦੁਸਤਾਨ 'ਚ ਹੋ ਕੀ ਰਿਹਾ ਹੈ ਸਿਸਟਮ ਕੀ ਮੇਂ ਚੱਲ ਰਿਹਾ ਹੈ ਇਲੈਕਟੋਰਲ ਸਿਸਟਮ ਗਲਤ ਹੈ ਇਹਦਾ ਮਤਲਬ ایਵੀਐਮ ਮਸ਼ੀਨ ਗਲਤ ਹੈ ਇਹਨੂੰ ਛੱਡੋ ਕਿਉਂ ਨਾ ਮਤਲਬ ਅਭੀ ਇਹ ਸਰਕਾਰ ਆਮ ਆਲ ਦੇ ਦੀ ਜਿਤੇਆ ਕਾਉਂਸਲਰ ਅਕਾਲੀ ਦਲ ਦਾ ਸੀ ਉਹ ਕਿਉਂਕਿ ਆਮ ਆਦਮੀ ਪਾਰਟੀ ਵਾਲਾ ਤਾਂ ਜਮੇ ਹੀ ਪੁੰਜੇ ਸੀ ਹੁਣ ਉਹਨੂੰ ਕਿਵੇਂ ਜਿਤਾ ਲੈਂਦੇ ਹੁਣ ਸਾਰਾ ਵੋਟ ਤਾਂ ਨਹੀਂ ਮਾਰ ਦਿੰਦੇ ਦੇਖੋ ਬੂਤ ਚ ਸਾਰੇ ਬੰਦੇ ਮਾਰਦੇ ਤਾਂ ਵੀ ਨਹੀਂ ਸੀ ਉਹ ਜਿੱਤਦਾ ਮਰਿਆ ਸਾਰੇ ਬੰਦਿਆਂ ਨੂੰ ਮਾਰ ਕੇ ਮੈਕਸਿਮਮ ਸਾਰੇ ਮਰੀਆਂ ਦੀ ਉਹ ਤਾਂ ਪਾਤੀਆਂ ਹੈ ਨਾ ਜਿਹੜੇ ਬਾਹਰ ਗਏ ਉਹਨਾਂ ਦੀ ਵੀ ਪਾਤੀਆਂ ਹੋਰ ਕਿੰਨੀਆਂ ਹੋਰ ਲੈ ਕੇ ਆਂਦੇ ਉਹਦੇ ਨਾਲ ਵੀ ਨਹੀਂ ਅਸੀਂ ਜਿੱਤ ਰਿਆ ਫਿਰ ਉਹਨੇ ਨੇ ਸੋਚਿਆ ਵੀ ਇਹ ਅਕਾਲੀ ਦਲ ਵਾਲਾ ਥੋੜੀ ਪਿੱਛੇ ਹੈ ਵੀ ਇਹਨੂੰ ਸਪੋਰਟ ਕਰ ਦੋ ਵੀ ਕਾਂਗਰਸ ਵਾਲਾ ਬਣੇ ਮਨ ਲਗ ਬੋਟ ਦੀ ਸੂਚੀ ਕਿਵੇਂ ਬਣਨੀ ਚਾਹੀਦੀ ਬੋਟਸ ਨਾ ਹੋਣੀ ਚਾਹੀਦੀ ਕਿਉਂਕਿ ਮਸ਼ੀਨ ਤੇ ਤਾਂ ਵਿਸ਼ਵਾਸ ਨਹੀਂ ਮੈਂ ਤੁਹਾਨੂੰ ਉਹੀ ਦੱਸਿਆ ਬਾਹਰ ਵੀ ਇੱਕ ਸਿਸਟਮ ਹੈ ਵੈਲਟ ਪੇਪਰ ਸਿਸਟਮ ਹੈ ਹਰ ਬੰਦਾ ਆਪਣੀ ਵੋਟ ਜਿੱਥੇ ਵੀ ਹੋਵੇ ਉਹਨਾਂ ਦਾ ਇੱਕ ਕਲੈਕਟਿੰਗ ਸੈਂਟਰ ਹੁੰਦਾ ਹੈ ਬੰਦਾ ਉੱਥੇ ਜਾਂਦਾ ਹੈ ਉੱਥੇ ਜਾ ਕੇ ਵੈਲਟ ਦੇ ਵਿੱਚ ਆਪਣੀ ਵੋਟ ਪਾ ਜਾਂਦਾ ਹੈ ਨਾਲ ਆਪਣਾ ਕੱਲੀ ਆ ਰਹੀ ਹੈ ਵੈਲਟ ਦੀ ਪਰ ਵੈਲਟ ਦੀ ਡਿਮਾਂਡ ਤੇ ਗੌਰ ਨਹੀਂ ਹੋਇਆ ਮੈਂ ਹਾਂਜੀ ਹੁਣ ਅਸੀਂ ਲੜਾਈ ਲੜ ਰਹੇ ਦੇਖੋ ਸਾਡੀ ਇਲੈਕਸ਼ਨ ਨੂੰ ਟਾਈਮ ਹੈ ਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਫੇਅਰ ਹੈ ਤੇ ਉੱਥੇ ਹੀ ਕੋਈ ਮਾਨਦਾਰ ਬੰਦਾ ਬੈਠਾ ਹੈ ਤੇ ਜੁਡੀਸ਼ੀਅਲ ਸਿਸਟਮ ਉਹਦੇ ਨਾਲ ਹੈ ਤੇ ਪੋਲਿਟੀਕਲ ਸਾਰਾ ਸਿਸਟਮ ਉਹਦੇ ਨਾਲ ਹੈ ਚੰਗੇ ਪੋਲਿਟੀਕਲ ਲੀਡਰਸ ਜਿਹੜੀ ਮਰਜ਼ੀ ਪਾਰਟੀ ਦੇ ਹੋਣ ਕਦੇ ਨਹੀਂ ਜਿੱਤ ਪਾਣਗੇ ਜੇ ਇਹਹੀ ਸਿਸਟਮ ਰਿਹਾ ਕਿਉਂਕਿ ਹੌਲੀ ਹੌਲੀ ਉਹ ਛੱਡ ਜਾਨਗੇ ਕਿ ਉਹ ਐਨਜੀ ਤੋਂ ਸਿਚਾਣਾ ਹੈ ਫਿਰ ਫਾਇਦਾ ਕੀ ਮਸ਼ੀਨਾ ਮੈਨੂੰ ਤਾਂ ਆਪ ਆਇਆ ਸੀ ਮਸ਼ੀਨ ਵਾਲਾ ਮੇਰੇ ਕੋਲ ਵੀ ਭਾਈ 15 ਲੱਖ ਦੇ ਦੋ 15000 ਵੋਟ ਲੈ ਲਓ ਮੈਂ ਕਿਉਂ ਦਵਾਂ ਮੇਰੀ ਤਾਂ ਸਾਲ ਦੀ ਪੈਨਸ਼ਨ ਹੈ ਮੈਂ ਕਿਉਂ ਦਵਾਂ ਕਿਸੇ ਨੂੰ ਇਸ ਤਰ੍ਹਾਂ ਕਰ ਲੈਣਾ ਸੋਨੇ 15 ਲੱਖ ਲਈ ਕਿ ਇਹ 15 ਉਹ ਕਹਿੰਦਾ ਮੈਂ ਹੈਕ ਕਰੂੰਗਾ ਮਸ਼ੀਨ ਨੂੰ ਉਹਨੇ ਦੱਸਿਆ ਮੈਨੂੰ ਬੰਬੇ ਤੋਂ ਆਇਆ ਸੀ ਉਹਨੇ ਮੈਨੂੰ ਦੱਸਿਆ ਮੈਨੂੰ 100 ਮੀਟਰ ਦੇ ਅੰਦਰ ਅੰਦਰ ਉਹ ਲੈ ਦੋ ਮੈਡਮ ਕਮਰਾ ਤੇ ਜਿੱਥੇ ਤੁਹਾਡੀ ਮਸ਼ੀਨ ਪਈ ਹੈ ਕਹਿੰਦਾ ਜਦੋਂ ਉਹਨੂੰ ਖੋਲਣਗੇ ਆਨ ਕਰਨਗੇ ਜਦੋਂ ਹੀ ਉਹਨੂੰ ਖੋਲ ਕੇ ਉਹ ਗਿਣਤੀ ਸ਼ੁਰੂ ਕਰਨਗੇ ਤਾਂ ਹੈਕ ਹੋ ਚੁਕੇ ਪਹਿਲੀ 15000 ਵੋਟ ਤੁਹਾਡੀ ਆਉਗੂ ਬਾਅਦ ਚ ਗਿਣਤੀ ਹੋਈ ਜਾਵੇ ਇਹ ਸਮਝਾਓ ਇਹ ਪੋਸਿਬਿਲਟੀ ਹੈ ਜੇ ਮੈਂ ਪਾਲਿਸੀ ਬਣਾਈ ਹੁੰਦੀ ਤਾਂ ਮੈਂ ਹਾਰੇ ਥੋੜੀ ਹੁੰਦੇ ਨਾ ਜ਼ਿੰਦਗੀ ਜੇ ਬਣਾਨੀ ਹੈ ਨੇ ਕਹਿੰਦੇ ਕਿ ਕਹਿ ਰਹੇ ਹੋ ਵੀ ਜਿਹੜੇ ਦਿੱਤੇ ਸੀ ਉਹਨੇ ਪਾਲਸੀ ਬਣਾਇਆ ਕੋਈ ਕਿਸੇ ਸਾਡੇ ਕੋਲ ਦਿੱਤੇ ਸੀ ਤੁਹਾਡੇ ਕੋਲ ਹਾਂਜੀ ਤੁਹਾਡੇ ਵੱਲੋਂ ਕਾਰਵਾਈ ਕਰਾਉਣੇ ਗਈ ਸੀ ਉਸ ਬੰਦੇ ਦੇ ਉੱਪਰ ਕਾਹਦਾ ਚੱਲ ਰਿਹਾ ਕਿਸੇ ਹੋਰ ਕ੍ਰਟੀਕਲ ਬੰਦੇ ਕੋਲ ਜਾ ਕੇ ਉਹ ਉਹ ਬੰਦੇ ਉਹ ਬੰਦਾ ਜਦੋਂ ਮੇਰੇ ਕੋਲ ਆਇਆ 5 ਮਿੰਟ ਬਾਅਦ ਹੀ ਗਾਇਬ ਹੋ ਗਿਆ ਤੁਸੀਂ ਤਾਂ ਮੰਨਾ ਕਰਤਾ ਉਹ ਕਿਤਾ ਕਿਸੇ ਹੋਰ ਨੂੰ ਹਾਰਦਾ ਕਿਤਾ ਹੋਵੇਗਾ ਹਾਂ ਹੁਣ ਮੈਂ ਮੈਨੂੰ ਕੀ ਪਤਾ ਕਿ ਦੇ ਕੋਲ ਗਿਆ ਪਰ ਮੈਂ ਸੁਣ ਲਿਆ ਸੀ ਵੀ ਪਹੁੰਚ ਗਿਆ ਤੇ ਉਹਨੂੰ ਪੈਸੇ ਮਿਲ ਗਏ ਕਿਉਂ ਕਾਉਂਸਲਰ ਉਹਨਾਂ ਨੇ ਸਾਰੇ ਜਿੰਦੇ ਹੀ ਬਣਾਤੇ ਇੱਕ ਤਾਂ ਵੀ ਮਰਿਆ ਤਾਂ ਨਹੀਂ ਬਣਾਤਾ ਕੋਈ ਹੋ ਸਕਦਾ ਕੁਝ ਵੀ ਹਰਸ਼ ਤੇ ਜਿਸ ਅਸਾਮਨਾ ਲਈ ਹੈ ਤਾਂ ਕੁਝ ਵੀ ਹੋ ਉਸ ਨੇ ਮਰੀਆਂ ਚ ਕੋਈ ਜ਼ਿਆਦਾ ਵੋਟਾਂ ਲੈ ਜੀ ਸਿਸਟਮ